ਸਾਰੇ ਦਾ ਕੋਟਨ ਕੋਟ ਧੰਨਵਾਦ।
ਔਜਲਾ ਸਾਡਾ ਜਿੱਤ ਗਿਆ, ਔਜਲਾ ਸਾਡਾ ਜਿੱਤ ਗਿਆ।
ਗੁਰੂ ਰਾਮਦਾਸ ਦੀ ਨਗਰੀ ਨੂੰ ਇਹ ਟਿਕਟ ਹੈ, ਇੱਥੋਂ ਦੇ ਪਵਿੱਤਰ ਸਰੋਵਰਾਂ ਨੂੰ ਟਿਕਟ ਹੈ, ਇੱਥੋਂ ਦੇ ਧਾਰਮਿਕ ਸਥਾਨਾਂ ਦੀ, ਇੱਥੋਂ ਦੀ ਸੰਗਤ ਦੀ ਟਿਕਟ ਹੈ। ਮੈਂ ਉਹਨਾਂ ਨੂੰ ਸਮਰਪਿਤ ਹਾਂ। ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ, ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ, ਮੈਂ ਅੰਮ੍ਰਿਤਸਰ ਦੀ ਲੋਕਲ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸਹਿਮਤੀ ਦੇ ਨਾਲ ਇਹ ਪਰਿਵਾਰ ਨੇ ਉਮੀਦਵਾਰ ਤੌਰ ਤੇ ਰੱਖਿਆ। ਇਹ ਇਹਨਾਂ ਦੀ ਟਿਕਟ ਹੈ, ਵਰਕਰਾਂ ਦੀ ਟਿਕਟ ਹੈ, ਸਭਨਾਂ ਦੀ ਟਿਕਟ ਹੈ। ਬਹੁਤ ਬਹੁਤ thank you ਬੇਟਾ। ਕਲੀਅਰ ਕਰ ਦੀਪੂ, ਕਲੀਅਰ ਕਰੋ ਪੁੱਤ, ਕਲੀਅਰ ਕਰ ਦੇਣਾ ਬੇਟਾ। ਦੀਪੂ, ਕਲੀਅਰ ਕਰ ਦੇਣਾ ਬੇਟਾ।
ਇੱਕ ਮਿੰਟ ਭਾਈ, ਇੱਕ ਮਿੰਟ।
ਬਸ ਹੁਣ ਤੁਸੀਂ ਤੋਰੋ।
ਵਿਸ਼ਾਲ,
ਯਾਰ ਨਾ ਕਰੋ ਦੀਪੂ, ਨਾ ਕਰੋ, ਬਾਕੀਆਂ ਨੂੰ ਚੜ੍ਹ। ਮੈਨੂੰ ਮਿਲ ਦੋ ਯਾਰ, ਮੈਨੂੰ ਮਿਲ ਦੋ, ਸਾਰਿਆਂ ਨੂੰ ਮਿਲ ਦੋ ਪੁੱਤ, ਸਾਰਿਆਂ ਨੂੰ।
ਸਰ, आज पहुंची हो, टिकट मिली है, कितना खुशी है?
ਬਹੁਤ ਬਹੁਤ ਮਨ 'ਚ ਖੁਸ਼ੀ ਹੈ, ਬਹੁਤ ਇਹ ਬਹੁਤ
लोगों में कितना उत्साह दिख रहा है सर? ਆ ਕੇ ਤੁਸੀਂ ਗੁਰੂ ਦਾ ਆਸ਼ੀਰਵਾਦ ਲਿਆ ਸਭ ਤੋਂ ਪਹਿਲਾਂ।
ਬਸ ਗੁਰੂ ਨਤਮਸਤਕ ਹੋਏ ਇਸ ਧਰਤੀ ਨੂੰ। ਇਹ ਧਰਤੀ ਹਮੇਸ਼ਾ ਪਵਿੱਤਰ ਪੂਜਣਯੋਗ ਹੈ, ਇਹਦੀ ਧਰਤੀ ਦੀ ਬਦੌਲਤ ਸਾਰਾ ਕੁਝ ਹੈ।
ਕਿੰਨੀ ਕਿੰਨੀ ਆਸ ਹੈ? ਅੰਮ੍ਰਿਤਸਰ ਵਾਸੀਆਂ ਨੇ ਪਹਿਲਾਂ ਹੀ ਜਿੱਤ ਐਲਾਨ ਕਰਤੀ ਹੈ ਜੀ। ਔਜਲਾ ਸਾਹਿਬ, ਅੰਮ੍ਰਿਤਸਰ ਵਾਸੀਆਂ ਨੇ ਪਹਿਲਾਂ ਹੀ ਐਲਾਨ ਕਰਤਾ ਜੀ।
ਨਹੀਂ, ਬਿਲਕੁਲ ਅਸੀਂ ਇਲੈਕਸ਼ਨ 'ਚ ਉਤਰਾਂਗੇ ਔਰ ਆਪਣੇ ਮੁੱਦੇ ਲੈ ਕੇ ਉਤਰਾਂਗੇ ਔਰ ਆਸ ਕਰਦੇ ਹਾਂ ਸਾਡੇ ਤੇ ਵਿਸ਼ਵਾਸ ਕਰਨਗੇ ਫੇਰ। ਧੰਨਵਾਦ।
ਔਜਲਾ ਸਾਹਿਬ, ਜਿਹੜੇ ਲੋਕਾਂ ਦੇ ਸਵਾਲ ਸੀਗੇ ਕਿ ਪਾਰਟੀ ਬਦਲੀ ਜਾ ਰਹੀ ਹੈ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਔਜਲਾ ਸਾਹਿਬ, ਲੋਕਾਂ ਨੇ ਕਿਹਾ ਸੀ ਕਿ ਬੀਜੇਪੀ 'ਚ ਜਾ ਰਹੇ ਹੋ, ਹੁਣ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹ ਆਪੋ ਆਪਣੀਆਂ ਖਬਰਾਂ ਲਾਉਣ ਵਾਲਿਆਂ ਦੇ ਸੋਰਸ ਹੁੰਦੇ ਆ। ਆਪਾਂ ਤੇ ਪਹਿਲੇ ਦਿਨ ਵੀ ਕਿਹਾ ਸੀ, ਅੱਜ ਵੀ ਕਹਿੰਦੇ ਆ ਇਹ ਕਾਂਗਰਸ ਪਾਰਟੀ ਦੇ ਸਿਪਾਹੀ ਹੈ। ਉਦੋਂ ਵੀ ਕਿਹਾ ਕਾਂਗਰਸ ਪਾਰਟੀ ਜਿਹਨੂੰ ਵੀ ਟਿਕਟ ਦੇਗੀ ਔਜਲਾ ਨਾਲ ਖੜਾ ਹੈ ਔਰ ਅੱਜ ਵੀ ਉੱਥੇ ਹੀ ਔਜਲਾ। ਇਹ ਮੇਰੀ ਟਿਕਟ ਨਹੀਂ ਗੀ, ਇਹ ਗੁਰੂ ਨਗਰੀ ਦੀ ਟਿਕਟ ਹੈ, ਇਸ ਨਗਰੀ ਦੇ ਪਵਿੱਤਰ ਸਥਾਨ।
ਸਮਰਥਕਾਂ ਨੂੰ ਦੇ ਕੇ ਸਵਾਗਤ ਹੈ।
ਮੈਂ ਜੀ ਸਭ ਤੋਂ ਪਹਿਲਾਂ ਆਪਣੀ ਹਾਈ ਕਮਾਂਡ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਔਜਲਾ ਸਾਹਿਬ ਨੂੰ ਤੀਸਰੀ ਵਾਰੀ ਇਹ ਮੌਕਾ ਦਿੱਤਾ ਤੇ ਸਾਡੇ ਸਾਰੇ ਅੰਮ੍ਰਿਤਸਰ ਨਗਰੀ ਦਾ ਮਾਣ ਕੀਤਾ। ਬਹੁਤ ਵੱਡਾ ਜੋਸ਼ ਤੁਸੀਂ ਦੇਖ ਰਹੇ ਹੋ ਵਰਕਰਾਂ ਦੇ ਵਿੱਚ। ਅੱਜ ਇੰਤਜ਼ਾਰ ਹੋ ਰਿਹਾ। ਦੁਰਗਾ ਅਸ਼ਟਮੀ ਦੇ ਬਾਵਜੂਦ ਅੱਜ ਜੋਤਾਂ ਨੇ, ਲੋਕ ਪਹੁੰਚੇ ਨੇ, ਜਿੰਨੇ ਅੰਦਰ ਦਿਖਾਈ ਦੇ ਉਨੇ ਹੀ ਬਾਹਰ ਨੇ। ਔਰ ਇਹ ਮਾਹੌਲ ਦੱਸ ਰਿਹਾ ਕਿ ਐਰਕੀ ਜੇ ਔਜਲਾ ਸਾਹਿਬ ਪਿਛਲੀ ਵਾਰੀ 1 ਲੱਖ ਵੋਟ ਤੋਂ ਜਿੱਤੇ ਨੇ, ਇਹ ਲੀਡ ਐਰਕੀ ਬਹੁਤ ਅੱਗੇ ਵਧੇਗੀ ਜੀ। ਮੈਂ ਕਹਿੰਦਾ ਤੁਹਾਡੇ ਸਾਹਮਣੇ ਫੋਟੋਆਂ ਖਿਚਾਉਣ ਤੋਂ ਟਾਈਮ ਨਹੀਂ ਮਿਲਣ ਦਿਆ ਤੁਹਾਨੂੰ। ਆ ਬਾਈਟ ਲੈਣ ਲੱਗਿਆ 15-20 ਮਿੰਟ ਲੱਗੇ ਮੇਰੇ ਨਾਲ ਅੱਗੇ ਆਉਂਦੇ ਆ ਜੀ।
ਪਿਛਲੀ ਵਾਰ ਤੋਂ ਲੈ ਕੇ ਇਸ ਵਾਰ ਮੁਕਾਬਲਾ ਤਕੜਾ ਦੇਖਿਆ ਜਾ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਐਰਕੀ ਸਗੋਂ ਚਾਰ ਕੋਣੀ ਮੁਕਾਬਲਾ ਹੋਣ ਕਰਕੇ ਬਾਕੀ ਵੋਟ ਵੰਡੀ ਜਾਣੀ ਹੈ ਜੀ। ਕਾਂਗਰਸ ਪਾਰਟੀ ਦਾ ਆਪਣਾ ਵੋਟ ਬੈਂਕ ਹੈ। ਕਾਂਗਰਸ ਦੀ ਵੋਟ ਐਰਕੀ ਇਸ ਕਰਕੇ ਵਧਣੀ ਆ ਕਿ ਬਦਲਾਅ ਵੀ ਵੇਖ ਲਿਆ ਸਾਰਿਆਂ ਨੇ, 2 ਸਾਲ ਹੋ ਗਏ ਆ। ਅਕਾਲੀ ਭਾਜਪਾ ਨੂੰ ਵੀ ਦੇਖ ਲਿਆ ਸੈਂਟਰ ਦੇ ਵਿੱਚ। ਇਹ ਸਟੇਟ ਦੇ ਇਲੈਕਸ਼ਨ ਨਹੀਂ ਹੈ ਸੂਬੇ ਦੇ, ਇਹ ਪਾਰਲੀਮੈਂਟ ਦੇ ਇਲੈਕਸ਼ਨ ਹੈ। ਇਹ ਇੰਡੀਆ ਗਠਬੰਧਨ ਵਰਸਸ ਹੈ ਰਾਹੁਲ ਗਾਂਧੀ ਔਰ ਮੋਦੀ ਦੇ ਵਿੱਚ ਇਲੈਕਸ਼ਨ ਹੈ। ਔਰ ਲੋਕ ਚਾਹ ਰਹੇ ਨੇ ਕਿ ਇੱਕ ਨੌਜਵਾਨ ਰਾਹੁਲ ਗਾਂਧੀ ਦੇਸ਼ ਦੀ ਨੁਮਾਇੰਦਗੀ ਕਰੇ।
ਮੌਕੇ ਦੀ ਕਾਰਗੁਜ਼ਾਰੀ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਮੋਦੀ ਦੀ ਕਾਰਗੁਜ਼ਾਰੀ 4 ਜੂਨ ਨੂੰ ਪਤਾ ਲੱਗ ਜਾਣੀ ਹੈ ਜੀ। ਮੈਂ ਕੀ ਕਹਿ ਸਕਦਾ ਜੀ, ਬਹੁਤ ਵੱਡਾ ਦੇਸ਼ ਹੈ, ਆਪੇ ਲੋਕਾਂ ਨੇ ਫੈਸਲਾ ਲੈ ਦੇਣਾ ਜੀ।